ਇੱਕ ਹੋਰ ਆਪਾਂ ਤੁਹਾਡੇ ਖਾਤਰ ਸਪੈਸ਼ਲ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਬਹੁਤ ਘੱਟ ਰੇਟ ਵਿੱਚ ਆਪਾਂ ਕੋਠੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਦਸ ਕੁ ਲੱਖ ਰੁਪਿਆ ਰੇਟ ਇਹਨਾਂ ਨੇ ਇੱਕ ਵਾਰੀ ਕਿਹਾ ਹੈਗਾ। ਜਗ੍ਹਾ ਵੀ ਬਹੁਤ ਖੁੱਲੀ ਡੁੱਲੀ ਮਿਲ ਜੂਗੀ ਤੇ ਕੋਠੀ ਦੇ ਵਿੱਚ ਜਿੰਨਾ ਵੀ ਸਮਾਨ ਹੈ ਸਾਰਾ ਕੁਝ ਇਹਨਾਂ ਨੇ ਦਸ ਲੱਖ ਦੇ ਵਿੱਚ ਹੀ ਦੇਣਾ ਹੈਗਾ। ਤੇ ਗੱਲਬਾਤ ਆਪਾਂ ਅੱਗੇ ਕਰਾਂਗੇ। ਇੱਕ ਆਲਟੋ ਗੱਡੀ ਹੈ ਜਮਾਂ ਸਸਤੀ ਤੇ ਉਹਨਾਂ ਕੋਲੇ ਵੀ ਇੱਕ ਗੱਡੀ ਹੈ ਜੀ ਜਿਨ੍ਹਾਂ ਕੋਲੇ ਕੋਠੀ ਹੈ। ਤੇ ਗੱਲਬਾਤ ਕਰਦੇ ਹਾਂ ਕੱਲੀ ਕੱਲੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਤੁਸੀਂ ਲਾਜ਼ਮੀ ਨੋਟ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੁਝ ਵੀ ਹੈ, ਆਪਣਾ ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ। ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜੋ ਤੇ ਐਡ ਆਪਾਂ ਲਗਾ ਦਾਂਗੇ। ਤੇ ਪਹਿਲੀ ਗੱਡੀ ਦੀ ਆਪਾਂ ਹੁਣ ਗੱਲ ਕਰਦੇ ਹਾਂ, ਕੱਲੀ ਕੱਲੀ ਮਸ਼ੀਨਰੀਆਂ ਦੀ ਤੇ ਕੱਲੀ ਕੱਲੀ ਆਪਾਂ ਕੋਠੀ ਦੀ ਗੱਲ ਕਰਾਂਗੇ। ਪਹਿਲਾਂ ਦਸ ਮਾਡਲ ਫੀਏਟ ਪੁੰਟੋ ਗੱਡੀ ਦੇਖੋ ਜੀ, ਨਵੇਂ ਸੀਏਟ ਦੇ ਜਮਾ ਟਾਇਰ ਆਪਾਂ ਨੂੰ ਮਿਲ ਜਾਣਗੇ। ਵੀ ਆਈ ਪੀ ਨੰਬਰ ਹੈ ਛੇ ਹਜ਼ਾਰ ਤੇ ਟੌਪ ਮਾਡਲ ਗੱਡੀ ਹੈ ਦਸ ਦੀ ਤੇ ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ। ਕਿਸੇ ਨੇ ਜਾ ਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। punjab ਨੰਬਰ ਗੱਡੀ ਆਪਾਂ ਨੂੰ ਮਿਲੂਗੀ, ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਗੱਡੀ ਦਾ ਰੰਗ ਵਧੀਆ ਪਿਆ, ਕੋਈ ਕਿਸੇ ਪਾਸੋਂ ਐਕਸੀਡੈਂਟ ਜਾਂ ਕੋਈ ਟੁੱਟੀ ਭੱਜੀ ਹੈ ਨਹੀਂ ਗੀ। ਬੰਪਰ ਬੁੰਪਰ ਪੂਰੇ ਵਧੀਆ ਪਏ ਨੇ ਤੇ ਮਾਲਕ ਨੇ ਵਧੀਆ ਚਲਾਈ ਹੋਈ ਹੈ, ਵਧੀਆ ਰੱਖੀ ਹੋਈ ਹੈ। ਜੇ ਆਪਾਂ ਟਾਇਰਾਂ 'ਚ ਅਲਾਏ ਦੀ ਗੱਲ ਕਰੀਏ ਤਾਂ ਬਹੁਤ ਸੋਹਣੇ ਮਾਲਕ ਨੇ ਪਵਾ ਰੱਖੇ ਆ। ਤੇ ਰੇਟ ਨੱਬੇ ਹਜ਼ਾਰ ਰੁਪਿਆ ਇੱਕ ਵਾਰੀ ਇਹਨਾਂ ਨੇ ਕਿਹਾ ਹੈਗਾ। ਬਾਕੀ ਮਾਲਕ ਕਹਿੰਦੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਨੰਬਰ ਹੈ ਜੀ ਛਿਆਨਵੇਂ ਚਾਰ ਸੌ ਸੱਠ ਜ਼ੀਰੋ ਬਾਹਠ ਜ਼ੀਰੋ ਸੱਤ। ਗੱਲਬਾਤ ਤੁਸੀਂ ਆਪੇ ਕਰ ਲਿਓ। ਤੇ ਨੰਬਰ ਸੈਕਿੰਡ ਤੇ ਆਪਣੇ ਕੋਲ ਗੱਡੀ ਜਿਹੜੀ ਪਹੁੰਚੀ ਆ, ਤੁਸੀਂ ਦੇਖੋ ਜੀ, ਐਟੀਓਸ ਜੀ ਡੀ ਪਹੁੰਚੀ ਹੈ। ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ, ਨਵੇਂ ਟਾਇਰਾਂ 'ਚ ਹੈ, ਸੈਕਿੰਡ ਓਨਰ ਗੱਡੀ ਹੈ, ਦੂਜੇ ਹੱਥ ਗੱਡੀ ਚੱਲ ਰਹੀ ਹੈ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਤਿੰਨ ਲੱਖ ਦਸ ਹਜ਼ਾਰ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ। ਮਾਲਕ ਦਾ ਏਰੀਆ ਬਾਘਾ ਪੁਰਾਣਾ ਤੇ ਗੱਡੀ ਦਾ ਰੰਗ ਪੂਰਾ ਵਧੀਆ ਜੀ, ਕੋਈ ਸਕ੍ਰੈਚ, ਕੋਈ ਡੈਂਟ, ਕੋਈ ਟੁੱਟੀ ਭੱਜੀ ਕੁਝ ਨਹੀਂ ਹੈਗੀ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਸੀਟ ਕਵਰ ਬਹੁਤ ਚੰਗੇ ਮਾਲਕ ਨੇ ਚੜਵਾ ਰੱਖੇ ਹੈ, ਮੈਟਿੰਗ ਬਹੁਤ ਚੰਗੀ ਹੋਈ ਹੈ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਝ। ਵਧੀਆ ਗੱਡੀ ਹੈ, ਸੋਹਣੀ ਗੱਡੀ ਹੈ ਤੇ ਬਾਘਾ ਪੁਰਾਣਾ ਮਾਲਕ ਦਾ ਏਰੀਆ, ਜਾ ਕੇ ਦੇਖ ਲਿਓ। ਤਿੰਨ ਦਸ ਦੇ ਵਿੱਚੋਂ ਜਿਹੜਾ ਰੇਟ ਹੈ ਮੌਕੇ ਤੇ ਹੋ ਜਾਊਗਾ। ਤੇ ਜਿਨ੍ਹਾਂ ਦੀ ਗੱਡੀ ਹੈ ਅਠਾਨਵੇਂ ਇੱਕ ਸੌ ਛਿਆਲੀ ਤੇ ਚੌਵੀ ਪੰਜ ਸੌ ਚੌਂਹਠ, ਗੱਲਬਾਤ ਜਿਹੜੀ ਵੀ ਕਰਨੀ ਹੋਵੇ ਤੁਸੀਂ ਆਪੇ ਕਰ ਲਿਓ ਜੀ। ਤੇ ਅਗਲੀ ਗੱਡੀ ਆਪਾਂ ਤੁਹਾਡੇ ਖਾਤਰ ਇਨੋਵਾ ਲੈ ਕੇ ਪਹੁੰਚੇ ਹਾਂ ਜੀ। ਕਾਫੀ ਡਿਮਾਂਡ ਆ ਰਹੀ ਸੀਗੀ ਇਨੋਵਾ ਗੱਡੀ ਵਾਸਤੇ ਤੇ ਇਨੋਵਾ ਗੱਡੀ ਤੁਸੀਂ ਚੈੱਕ ਕਰੋ ਜੀ। ਗੱਡੀ ਦੀਆਂ ਫੋਟੋਆਂ ਸਕਰੀਨ ਤੇ ਹੈ ਤੇ ਗੱਡੀ punjab ਨੰਬਰ ਹੈ। ਗੱਡੀ ਦਾ ਰੰਗ ਦੇਖੋ ਤੇ ਡੈਮੇਜ ਡੂਮੇਜ ਦੇਖੋ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ ਜੀ। ਇੱਕ ਸਕ੍ਰੈਚ, ਇੱਕ ਵੀ ਡੈਂਟ, ਇੱਕ ਵੀ ਆਪਾਂ ਨੂੰ ਕੁਝ ਵੀ ਨਹੀਂ ਮਿਲਣਾ ਜੀ। ਦੋ ਹਜ਼ਾਰ ਦਸ ਮਾਡਲ ਹੈ, ਪਰ ਫਿਰ ਵੀ ਗੱਡੀ ਬਹੁਤ ਸੰਭਾਲ ਕੇ ਮਾਲਕ ਨੇ ਰੱਖੀ ਹੋਈ ਹੈ। ਜੀ ਫੋਰ ਗੱਡੀ ਹੈ ਜੀ, ਇਨੋਵਾ ਜੀ ਫੋਰ ਤੇ ਓਰੀਜਨਲ ਸਾਰੀ ਗੱਡੀ ਹੈ, ਕੰਡੀਸ਼ਨ ਓਰੀਜਨਲ ਹੈ।
ਤੇ ਨਾਮ ਸੈਕਿੰਡ ਹੈ ਜੀ। ਆਹ ਇੰਸ਼ੋਰੈਂਸ ਹੈਗਾ ਤੇ ਕੰਡੀਸ਼ਨ ਵਧੀਆ, ਸੰਗਰੂਰ ਗੱਡੀ ਖੜੀ ਹੈ ਤੇ ਬਾਕੀ ਫੋਟੋਆਂ ਸਕਰੀਨ ਤੇ ਚੱਲ ਰਹੀਆਂ, ਤੁਹਾਨੂੰ ਸਾਰਾ ਕੁਝ ਲਗਭਗ ਪਤਾ ਲੱਗ ਗਿਆ ਹੋਊਗਾ। ਅੰਦਰੋਂ ਵੀ ਗੱਡੀ ਪੂਰੀ ਵਧੀਆ ਤੇ ਬਾਹਰੋਂ ਵੀ ਪੂਰੀ ਵਧੀਆ। ਰੇਟ ਦੀ ਗੱਲ ਕਰੀਏ ਤਾਂ ਤਿੰਨ ਲੱਖ ਚਾਲੀ ਹਜ਼ਾਰ ਰੁਪਿਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਜਾ ਕੇ ਕਿਸੇ ਨੇ ਦੇਖਣੀ ਹੈ ਗੱਡੀ, ਜਾ ਕੇ ਦੇਖ ਲਓ, ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਓ, ਪੂਰੀ ਵਧੀਆ ਸੋਹਣੀ ਗੱਡੀ ਹੈ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਝ ਤੇ ਤੁਸੀਂ ਦੇਖ ਰਹੇ ਹੋ ਗੱਡੀ ਨੂੰ। ਨੰਬਰ ਬਾਈ ਦਾ ਨੜਿਨਵੇਂ ਇੱਕ ਸੌ ਪੰਤਾਲੀ ਡਬਲ ਜ਼ੀਰੋ ਤਿੰਨ ਸੌ ਸਤਾਈ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਤੁਸੀਂ ਗੱਲ ਆਪੇ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ ਜੀ ਤੇ ਅੱਗੇ ਤੁਹਾਨੂੰ ਹੋਰ ਵੀ ਮਸ਼ੀਨਰੀਆਂ ਮਿਲ ਜਾਣਗੀਆਂ, ਮਸ਼ੀਨਰੀਆਂ ਵੀ ਹੈ ਤੇ ਅੱਗੇ ਆਪਣੀ ਕੋਠੀ ਵੀ ਹੈ। ਗੱਲਬਾਤ ਪੂਰੀ ਕਰਦੇ ਹਾਂ ਆਪਾਂ। ਪਹਿਲਾਂ ਤਾਂ ਜਿੰਨੇ ਤੁਸੀਂ ਪਹੁੰਚੇ ਹੋ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰੋ। ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਨੰਬਰ ਆ, ਉੱਪਰ ਹਰੇ ਜਿਹੇ ਅੱਖਰਾਂ 'ਚ ਮਿਲ ਗਿਆ ਹੋਊਗਾ ਤੁਹਾਨੂੰ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਤਾਂ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਤੇ ਐਡ ਆਪਾਂ ਤੁਹਾਡੀ ਬਿਲਕੁਲ ਫਰੀ ਦੇ ਵਿੱਚ ਲਗਾ ਦੇਵਾਂਗੇ। ਬਾਕੀ ਵੀਡੀਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ ਜੀ, ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਵੀ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਹੈ। ਗੱਡੀ ਤੋਂ ਪਹਿਲਾਂ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਸਬਸਕ੍ਰਾਈਬ ਦਾ ਬਟਨ ਤੁਹਾਨੂੰ ਨੀਚੇ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ ਜੀ ਹਰ ਰੋਜ਼ ਇਸੇ ਤਰ੍ਹਾਂ ਦੀ ਵੀਡੀਓ ਦੇਖਣ ਵਾਸਤੇ। ਆਪਣੇ ਕੋਲੇ ਦੋ ਹਜ਼ਾਰ ਚਾਰ ਮਾਡਲ ਗੱਡੀ ਪਹੁੰਚੀ ਹੈ ਜੀ, ਮਾਰੂਤੀ ਅੱਠ ਸੌ। ਨੰਬਰ ਗੱਡੀ ਦਾ punjab ਹੈ, ਚਿੱਟੇ ਰੰਗ ਦੀ ਹੈ, ਗੱਡੀ ਪੂਰੀ ਸਾਫ਼ ਹੈ ਜੀ ਤੇ ਇੰਜਣ ਗੇਅਰ ਪੂਰਾ ਵਧੀਆ। ਗੱਡੀ ਖੜੀ ਹੈ ਖੰਨੇ ਏਰੀਏ 'ਚ। ਜੇ ਕਿਸੇ ਨੇ ਗੱਡੀ ਦੇਖਣੀ ਹੈ, ਜਾ ਕੇ ਦੇਖਣੀ ਹੈ, ਖੰਨੇ ਜਾ ਕੇ ਦੇਖ ਸਕਦੇ ਹੋ। ਚਾਰ ਮਾਡਲ ਗੱਡੀ ਹੈ ਤੇ ਇੰਜਣ ਗੇਅਰ ਪੂਰਾ ਵਧੀਆ। ਬਿਆਲੀ ਹਜ਼ਾਰ ਰੁਪਈਆ ਰੇਟ ਮਾਲਕ ਨੇ ਮੰਗਿਆਗਾ। ਬਾਕੀ ਮਾਲਕ ਜਿਹੜੇ ਹੈਗੇ ਆਪ ਗੱਡੀ ਦੇ, ਉਹਨਾਂ ਨੇ ਆਖਿਆ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਬਿਆਲੀ ਹਜ਼ਾਰ ਰੁਪਈਆ ਡਿਮਾਂਡ ਹੈਗੀ। ਤੇ ਬਾਕੀ ਤੁਸੀਂ ਗੱਲਬਾਤ ਮਾਲਕ ਨਾਲ ਕਰ ਲਿਓ। ਖੰਨੇ ਖੜੀ ਹੈ ਤੇ ਨੰਬਰ ਚੁਰਾਨਵੇਂ ਇੱਕ ਸੌ ਇਕਹੱਤਰ ਤੇ ਪੱਚੀ ਇੱਕ ਸੌ ਇੱਕ। ਜਿਹੜੀ ਵੀ ਗੱਲ ਕਰਨੀ ਆ, ਕਿਸੇ ਵੀ ਤਰ੍ਹਾਂ ਦੀ ਕਰਨੀ ਆ, ਤੁਸੀਂ ਗੱਲ ਆਪੇ ਕਰ ਲਿਓ ਜੀ। ਤੇ ਗੱਲਬਾਤ ਆਪਾਂ ਪੂਰੀ ਕਰ ਹੀ ਰਹੇ ਹਾਂ ਜੀ। ਬਾਕੀ ਹੁਣ ਆਪਾਂ ਕੋਠੀ ਦੀ ਗੱਲ ਕਰਦੇ ਹਾਂ। ਮਸ਼ੀਨਰੀਆਂ ਸਾਰੀਆਂ ਦੇਖ ਲਈਆਂ ਤੇ ਜਿਹੜੀ ਇਹਨਾਂ ਕੋਲੇ ਕੋਠੀ ਹੈ ਜੀ ਤੇ ਇਹਨਾਂ ਕੋਲੇ ਇੱਕ ਬਲੈਰੋ ਗੱਡੀ ਹੈ ਤੇ ਸਾਰਾ ਕੁਝ ਇਹਨਾਂ ਨੇ sale ਕਰਨਾ। ਤੇ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜੀ ਕੋਠੀ ਹੈ ਅੱਠ ਮਰਲੇ ਜਗ੍ਹਾ 'ਚ ਬਣੀ ਹੋਈ ਹੈ ਤੇ ਜਿਹੜੀ ਜਗ੍ਹਾ ਉਹ ਰਜਿਸਟਰੀ ਵਾਲੀ ਆਪਾਂ ਨੂੰ ਮਿਲੂਗੀ। ਲੋਕੇਸ਼ਨ ਪੂਰੀ ਵਧੀਆ ਜੀ ਤੇ ਦਸ ਲੱਖ ਰੁਪਇਆ ਡਿਮਾਂਡ ਇਹਨਾਂ ਨੇ ਰੱਖੀ ਹੈ। ਵਿੱਚ ਜਿਹੜਾ ਸਮਾਨ ਹੈ ਕੋਠੀ ਦਾ ਤੇ ਕੋਠੀ ਦਾ, ਠੀਕ ਹੈ ਜੀ, ਤੇ ਕੁਛ ਕੁ ਸਮਾਨ ਹੈਗਾ ਜਿਹੜਾ ਵਿੱਚ ਇਹਨਾਂ ਨੇ ਨਹੀਂ ਦੇਣਾ, ਉਹ ਅਲੱਗ ਤੋਂ ਹੈ। ਉਹ ਹੈ ਜੀ ਇੱਕ ਤਾਂ ਗੱਡੀ ਹੈ ਤੇ ਇੱਕ ਉੱਪਰ ਸੋਲਰ ਸਿਸਟਮ ਲੱਗਿਆ ਹੋਇਆ ਜੀ ਸਵਾ ਕਿਲੋ ਵਾਟ ਦਾ, ਉਹ ਇਹਨਾਂ ਨੇ ਡੇਢ ਲੱਖ ਦਾ ਅਲੱਗ ਤੋਂ ਦੇਣਾ। ਬਾਕੀ ਜਿੰਨੇ ਨੀਚੇ ਬੈੱਡ, ਕੁਰਸੀਆਂ, ਜੋ ਵੀ ਅਲਮਾਰੀ, ਜੋ ਵੀ ਕੁਛ ਪਿਆ, ਉਹ ਕੁਛ ਇਹਨਾਂ ਨੇ ਵਿੱਚੇ ਦੇਣੇ ਜੀ।
ਗੱਡੀ ਦਾ ਰੇਟ ਦੋ ਅੱਸੀ ਮੰਗਿਆ ਇਹਨਾਂ ਨੇ, ਬਾਰਾਂ ਮਾਡਲ ਗੱਡੀ ਆ। ਇਹਨਾਂ ਦਾ ਏਰੀਆ ਕੁਰਕਸ਼ੇਤਰ ਹੈ ਜੀ। ਕੁਰਕਸ਼ੇਤਰ ਤੋਂ ਸ਼ਾਹਬਾਦ ਦੇ ਵਿਚਾਲੇ ਇੱਕ ਪਿੰਡ ਹੈ ਮਸਰੋਲੀ, ਉੱਥੇ ਆਹ ਕੋਠੀ ਆਪਾਂ ਨੂੰ ਮਿਲ ਜੂਗੀ। ਕੁਰਕਸ਼ੇਤਰ ਤੋਂ ਬਾਰਾਂ ਕਿਲੋਮੀਟਰ ਤੇ ਸ਼ਾਹਬਾਦ ਤੋਂ ਅੱਠ ਕਿਲੋਮੀਟਰ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ ਤਰਾਨਵੇਂ ਜ਼ੀਰੋ ਉਣਹੱਤਰ ਤੇ ਪਚਾਸੀ ਪੰਜ ਸੌ ਬਹੱਤਰ, ਤੇ ਦੂਜਾ ਨੰਬਰ ਆਪਾਂ ਸਕਰੀਨ ਤੇ ਲਿਖੇ ਰੱਖਿਆ ਜੀ। ਦੋਵੇਂ ਨੰਬਰ ਮਾਲਕ ਦੇ ਹੈ ਤੇ ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ। ਬਾਕੀ ਕੋਠੀ ਦੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ, ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਤੇ ਅੱਗੇ ਤੁਹਾਨੂੰ ਗੱਡੀ ਦੀਆਂ ਫੋਟੋਆਂ ਵੀ ਮਿਲ ਜਾਣਗੀਆਂ ਤੇ ਗੱਡੀ ਵੀ ਇਹਨਾਂ ਨੇ ਵਧੀਆ ਦਿਖਾਈ ਹੈ, ਗੱਡੀ ਵੀ ਪੂਰੀ ਟੌਪ ਦੀ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਗੱਡੀ 'ਚ, ਸਾਰਾ ਕੰਮ ਟੋਟਲ ਇਹਨਾਂ ਨੇ ਕਰਵਾ ਰੱਖਿਆ ਹੈ। ਤੇ ਕੋਠੀ ਵੀ ਵਧੀਆ ਬਣੀ ਹੋਈ ਹੈ, ਅੱਠ ਮਰਲੇ ਕੋਈ ਜਗ੍ਹਾ ਥੋੜ੍ਹੀ ਨਹੀਂ ਹੁੰਦੀ, ਬਾਕੀ ਰਜਿਸਟਰੀ ਵਾਲੀ ਜਗ੍ਹਾ। ਤੇ ਰੇਟ ਵੀ ਬਹੁਤ ਘੱਟ ਇਹਨਾਂ ਨੇ ਮੰਗਿਆ, ਤੇ ਰੇਟ ਸਿਰਫ ਇਹਨਾਂ ਨੇ ਘੱਟ ਇਸ ਕਰਕੇ ਕਿਹਾ ਕਿਉਂਕਿ ਇਹਨਾਂ ਨੇ ਜਾਣਾ ਜੀ ਬਾਹਰ, ਤਾਂ ਕਰਕੇ ਬਸ ਇਹਨਾਂ ਨੇ ਆਪਦੀ ਕੋਠੀ, ਗੱਡੀ, ਸਾਰਾ ਸਮਾਨ ਵੇਚਣਾ ਹੈਗਾ। ਤੇ ਵਧੀਆ ਕੋਠੀ ਆ, ਵਧੀਆ ਗੱਡੀ ਆ, ਬਾਕੀ ਜਿੰਨੀਆਂ ਮਸ਼ੀਨਰੀ ਆ ਤੁਸੀਂ ਦੇਖੀਆਂ ਸਾਰੀਆਂ ਵਧੀਆ ਸੀਗੀਆਂ। ਤੇ ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ। ਵਧੀਆ ਲੱਗੀ ਵੀਡੀਓ ਤਾਂ ਵੀਡੀਓ ਨੂੰ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਆਪਣਾ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ, ਹਰੇ ਜਿਹੇ ਅੱਖਰਾਂ 'ਚ ਭੇਜੋ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਗੱਡੀ, ਮਸ਼ੀਨਰੀ, ਕੋਠੀ, ਘਰ ਚਾਹੀਦੀ ਆ, ਦੱਸੋ ਮੈਨੂੰ ਕਮੈਂਟ ਕਰਕੇ।